ਹੈਲੋ, ਜਿਹੜੇ ਕਹਿੰਦੇ ਵੀ ਸਾਡੇ ਵੀਰ ਸਪੈਸ਼ਲ ਪੱਕੇ ਤੌਰ ਤੇ ਆਏ ਐ। ਇਧਰਲੇ ਪਾਸੇ ਸਾਡੇ ਵੀਰ ਚੰਨੀ ਮਨੀਲਾ ਜੀ ਕਹਿੰਦੇ ਗੁਰਜਾਪਾ ਚੱਕਦੇ ਆ, ਨਾਲ ਤਰਨੀ ਵੀਰ ਚੰਨੀ ਸਿੰਘ ਜੀ, ਸਾਬਕਾ ਮੈਂਬਰ ਨਛੱਤਰ ਸਿੰਘ ਜੀ, ਹਰਬੰਸ ਸਿੰਘ ਜੀ, ਗੁਰਦੇਵ ਸਿੰਘ ਜੀ ਮਨੀਲਾ, ਸਰਜੀਤ ਸਿੰਘ ਜੀ ਸਿੱਧੀ, ਬਲਵੰਤ ਸਿੰਘ ਜੀ ਲੰਬੀ ਭਵਾਨੀਪੁਰ, ਚੰਨੀ ਔਜਲਾ ਤੇ ਕੁਲਵੀਰ ਸਾਡਾ ਵੀਰ ਕਬੱਡੀ ਕਮੈਂਟਰ। ਬਹੁਤ ਬਹੁਤ ਧੰਨਵਾਦ ਕਰਦੇ ਆ ਵੀਰੂ ਸਾਹਿਬ, ਬਲਵੰਤ ਸਿੰਘ ਜੀ ਲੰਬੜਦਾਰ, ਸਰਜੀਤ ਸਿੰਘ ਜੀ ਸਿੱਧੀ ਖਜ਼ਾਨਚੀ, ਸਰਦਾਰ ਸ਼ਿਕਾਰਾ ਸਿੰਘ ਜੀ ਸੈਕਟਰੀ, ਉਹਨਾਂ ਨੂੰ ਦੇ ਸਕਦੇ ਨੇ ਜਾਂ ਕੋਈ ਬਾਹਰਲੇ। ਬਈ ਅੱਜ ਉਹਨਾਂ ਵੱਲੋਂ ਜਿਹੜੀ ਸੋਡੇ ਦੀ ਸੇਵਾ ਕੀਤੀ ਗਈ ਹੈ, ਬਹੁਤ ਬਹੁਤ ਧੰਨਵਾਦ। ਡਾਕਟਰ ਨਿਰਮਲ ਸਿੰਘ ਜੀ ਉਹਨਾਂ ਵੱਲੋਂ ਜੀ।
ਸਰ, ਪਹਿਲਾਂ ਤਾਂ ਸਾਨੂੰ ਸਾਡੇ ਸਾਰੇ ਵੱਲੋਂ ਤੁਹਾਨੂੰ ਅੱਜ ਦੇ ਟੂਰਨਾਮੈਂਟ ਛਿੰਝ ਮੇਲੇ ਦੀ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ, ਤੁਹਾਨੂੰ ਜੀ ਆਇਆਂ ਨੂੰ ਸਾਰਿਆਂ ਨੂੰ।
ਸਰ, ਤੁਹਾਨੂੰ ਕਿੰਨਾ ਕੁ ਉਤਸ਼ਾਹ ਅੱਜ ਦੇ ਛਿੰਝ ਮੇਲੇ ਦਾ?
ਬਹੁਤ ਜੀ, ਸਾਨੂੰ ਤੇ 35 ਸਾਲਾਂ ਤੋਂ ਅਸੀਂ ਸੇਵਾ ਕਰ ਰਹੇ ਹਾਂ ਜੀ, ਨਾਲ ਹੋ ਕੇ ਸਾਰੀ ਸੰਗਤ ਦੇ, ਤੇ ਅਸੀਂ ਸਾਰੀ ਸੰਗਤ ਦਾ ਤੇ ਪਿੰਡ ਵਾਲਿਆਂ ਦਾ ਬਹੁਤ ਧੰਨਵਾਦੀ ਹਾਂ ਜਿਹੜਾ ਸਾਡਾ ਸਾਥ ਦਿੰਦੇ ਆ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦੇ ਛਿੰਝ ਮੇਲੇ ਨੂੰ ਤੁਸੀਂ?
ਅਸੀਂ ਬਹੁਤ ਹੀ ਚੰਗੀ ਤਰ੍ਹਾਂ ਅਸੀਂ ਕਹਿੰਦੇ ਹਾਂ ਵੀ ਸਾਰਿਆਂ ਨੂੰ ਜੀ ਆਇਆਂ ਨੂੰ, ਮੁੰਡੇ ਵੱਧ ਤੋਂ ਵੱਧ ਸਾਡੇ ਵੱਲ ਦੇਖ ਕੇ ਅੱਗੇ ਤੋਂ ਸਾਡੇ ਪਿੰਡ ਨੂੰ ਅੱਗੇ ਲੈ ਕੇ ਜਾਣ।
ਨੌਜਵਾਨ ਜਿਹੜੇ ਅੱਜ ਦੀ ਪੀੜ੍ਹੀ ਹੈ ਜਿਹੜੀ ਖੇਡਾਂ ਤੋਂ ਦੂਰ ਕਿਤੇ ਜਾਂਦੀ ਦਿਖਾਈ ਦਿੰਦੀ
ਦੂਰ ਜਾ ਰਹੀ ਆ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਮੁੜ ਕੇ ਉਹਨਾਂ ਨੂੰ ਇੱਥੇ ਲਿਆਉਣ ਦੀ, ਅਖਾੜਿਆਂ ਦੇ ਵਿੱਚ ਆਉਣ ਤੇ ਆਪਦੇ ਸਰੀਰਾਂ ਨੂੰ ਸਾਂਭ ਕੇ ਰੱਖਣ ਜੀ।
ਸਰ, ਜਿਸ ਤਰ੍ਹਾਂ ਤੁਸੀਂ ਲਿਖਿਆ ਸਵਰਗੀ ਦਿਆਲ ਸਿੰਘ ਜੀ ਯਾਦ ਵਿੱਚ, ਇਸ ਤਰ੍ਹਾਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਯਾਦਾਂ ਦੇ ਛਿੰਝ ਮੇਲੇ ਕਰਾਉਣੇ ਚਾਹੀਦੇ ਆ?
ਚਾਹੀਦੇ ਆ ਜੀ, ਆਪਦੇ ਮਾਂ ਪਿਓ ਦੀ ਜਿਹੜੀ ਉਹਨਾਂ ਨੇ ਇਹਨਾਂ ਨੂੰ ਬੱਚਿਆਂ ਨੂੰ ਪਾਲ ਕੇ ਪੜ੍ਹਾ ਕੇ ਐਡਾ ਕੀਤਾ ਤੇ ਉਹਨਾਂ ਲਈ ਉਹਨਾਂ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਜੀ।
ਠੀਕ, ਓਕੇ।
ਸਰ, ਅੱਜ ਤੁਹਾਡੇ ਪਿੰਡ ਛਿੰਝ ਮੇਲਾ ਹੋਇਆ, ਤੁਹਾਨੂੰ ਕਿੰਨਾ ਕੁ
ਇਧਰਲੇ ਪਾਸੇ ਸਾਡਾ ਵੀਰ
ਸਭ ਤੋਂ ਵੱਡਾ ਯੋਗਦਾਨ ਭਾਜੀ ਜਿਹੜਾ ਇਹ ਛਿੰਝ ਮੇਲੇ ਦੇ ਵਿੱਚ ਜਿਹੜੇ ਦਿਆਲ ਸਿੰਘ ਕੇ ਜੱਗਾ ਭਾਜੀ, ਉਹਨਾਂ ਦਾ ਸਭ ਤੋਂ ਵੱਧ ਯੋਗਦਾਨ ਆ। ਇਸ ਛਿੰਝ ਮੇਲੇ ਨੂੰ ਹਰ ਸਾਲ ਉਹ ਆਪਣੇ ਸਹਿਯੋਗ ਦੇ ਨਾਲ ਵੱਧ ਤੋਂ ਵੱਧ ਸਹਿਯੋਗ ਦੇ ਕੇ ਮਨੀਲੇ ਤੋਂ ਇੱਥੇ ਛਿੰਝ ਮੇਲਾ ਕਰਾਉਣ ਆਉਂਦੇ ਆ, ਜਿਹੜਾ ਕਿ ਸਭ ਤੋਂ ਵੱਧ ਸਹਿਯੋਗ ਇਹਨਾਂ ਦਾ ਹੁੰਦਾ। ਉਸ ਤੋਂ ਬਾਅਦ ਵਿੱਚ ਗ੍ਰਾਮ ਪੰਚਾਇਤ ਕੁਲਾਰ, ਉਹਨਾਂ ਦਾ ਵੀ ਸਭ ਤੋਂ ਵੱਡਾ ਸਹਿਯੋਗ ਹੁੰਦਾ ਵਾ। ਜੋ ਵੀ ਇਹ ਛਿੰਝ ਮੇਲਾ ਕਰਵਾਇਆ ਜਾਂਦਾ ਵਾ, ਇਹ ਸਖੀ ਸੁਲਤਾਨ ਉਹਨਾਂ ਦੀ ਪੀਰਾਂ ਦੀ ਧਰਤੀ, ਸੰਤ ਬਾਬਾ ਨਰਾਇਣ ਦਾਸ ਜੀ ਦੀ ਧਰਤੀ ਤੇ ਕੁਲਾਰਾਂ ਦਾ ਛਿੰਝ ਮੇਲਾ ਬਹੁਤ ਹੀ ਵੱਡੇ ਪੱਧਰ ਤੇ ਕਰਾਇਆ ਜਾਂਦਾ ਹੈ, ਜਿਸ ਨੂੰ ਸਾਰੇ ਹੀ ਪਿੰਡ ਦੇ ਸਤਿਕਾਰਯੋਗ ਬੱਚੇ ਵੱਡੇ ਸਭ, ਸਾਰੇ ਹੀ ਪਿੰਡ ਦੇ ਸਤਿਕਾਰਯੋਗ ਪ੍ਰਬੰਧਕ ਕਮੇਟੀ ਤੇ ਸਾਰੇ ਰਲ ਮਿਲ ਕੇ ਇਸ ਟੂਰਨਾਮੈਂਟ ਨੂੰ, ਛਿੰਝ ਮੇਲੇ ਨੂੰ ਸਭ ਤੋਂ ਵੱਧ ਤੋਂ ਵੱਧ ਸਹਿਯੋਗ ਦੇ ਨਾਲ ਮਨਾਇਆ।
ਜਿੱਦਾਂ ਇਹ ਦੇਖ ਰਹੇ ਹੋ, ਕਾਫੀ ਮਤਲਬ ਦਰਸ਼ਕ ਆਏ ਦੇਖਣ ਵਾਸਤੇ, ਉਹਨਾਂ ਵਾਸਤੇ ਕੀ ਪ੍ਰਬੰਧ ਕੀਤੇ ਗਏ?
ਉਹਨਾਂ ਲਈ ਸਭ ਤੋਂ ਇੱਥੇ ਇੱਕ ਜੂਸ ਦਾ, ਜਿਵੇਂ ਕਿ ਜੂਸ ਦਾ ਲੰਗਰ ਤੇ ਭਗਵਾਨ ਵਾਲਮੀਕ ਕਮੇਟੀ ਕੁਲਾਰ ਵੱਲੋਂ ਜੂਸ ਦਾ ਲੰਗਰ ਲਗਾਇਆ ਗਿਆ ਹੈ। ਉਸ ਤੋਂ ਬਾਅਦ ਇਹਨਾਂ ਨੇ ਇੱਥੇ ਪ੍ਰਸ਼ਾਦੇ ਦੀ ਸੇਵਾ ਹਰ ਇੱਕ ਬੰਦੇ ਲਈ ਇੱਥੇ ਬੈਠਣ ਨੂੰ ਵਧੀਆ ਤਰੀਕੇ ਦੇ ਨਾਲ ਸਹਿਯੋਗ ਦੇ ਨਾਲ ਟੈਂਟ ਲਗਾ ਕੇ ਹਰ ਇੱਕ ਪਰਸਨ ਨੂੰ ਦੇਖਣ ਲਈ ਛਿੰਝ ਦਾ ਮੇਲਾ ਇਹ ਬਹੁਤ ਹੀ ਆਦਰਸ਼ਯੋਗ ਮੰਨਿਆ ਜਾਂਦਾ ਹੈ।
ਸਿੰਘ।
ਸਰ, ਇਸ ਪਿੰਡ ਦਾ ਕੀ ਨਾਮ ਹੈ ਜਿੱਥੇ ਕਿ ਛਿੰਝ ਮੇਲਾ ਕਰਾਇਆ ਜਾ ਰਿਹਾ?
ਪਿੰਡ ਕੁਲਾਰ, ਜ਼ਿਲ੍ਹਾ ਜਲੰਧਰ, ਤਹਿਸੀਲ ਸ਼ਾਹਕੋਟ ਜੀ।
ਕਿੰਨਵਾਂ ਛਿੰਝ ਮੇਲਾ ਹੈ?
ਇਹ ਬੜੇ ਪੁਰਾਣੇ, ਜਦੋਂ ਤੋਂ ਅਸੀਂ ਸੁਰਤ ਵੀ ਨਹੀਂ ਫੜੀ, ਜਦੋਂ ਤੋਂ ਚੱਲਦੇ ਆ ਰਹੇ, 6 ਚੇਤਰ ਨੂੰ ਹੁੰਦਾ ਜੀ।
ਸਰ, ਜਿਹੜਾ ਅੱਜ ਦਾ ਛਿੰਝ ਮੇਲਾ, ਇੱਥੇ ਜਿਹੜੇ ਖਿਡਾਰੀ ਹੈ ਕਿੱਥੋਂ ਕਿੱਥੋਂ ਖੇਡਣ ਆਏ ਆ?
ਇਹ ਸਾਰੇ ਅਖਾੜਿਆਂ ਦੇ ਪਹਿਲਵਾਨ ਸੱਦੇ ਗਏ ਆ ਐਤਕੀਂ। ਵੱਡੇ ਜਿਹੜੇ ਨਾਮਵਰੀ ਅਖਾੜੇ ਆ, ਉਹਨਾਂ ਦੇ ਪਹਿਲਵਾਨ ਸੱਦੇ ਗਏ ਆ।
ਤੇ ਸਰ, ਕਿੰਨੇ ਦਿਨਾਂ ਦਾ ਛਿੰਝ ਮੇਲਾ ਵਾ?
ਇਹ ਇੱਕ ਦਿਨ ਦਾ ਜੀ।
ਤੇ ਇੱਥੇ ਇਨਾਮ ਕੀ ਕੀ ਰੱਖੇ ਗਏ ਨੇ?
ਇਨਾਮ ਲੱਖਾਂ ਰੁਪਈਆਂ ਦੇ ਇਨਾਮ ਆ ਜੀ। ਸਵਰਗਵਾਸੀ ਦਿਆਲ ਸਿੰਘ ਮੰਡੀਲੇ ਵਾਲਾ ਪਰਿਵਾਰ ਅੱਗੇ ਹੋ ਕੇ ਹਰ ਸਾਲ ਬੜਾ ਵੱਡਾ ਯੋਗਦਾਨ ਪਾ ਕੇ ਉਹ ਪਹਿਲਾਂ ਗੁਰਦੁਆਰਾ ਸਾਹਿਬ ਅਖੰਡ ਪਾਠ ਕਰਵਾਏ ਜਾਂਦੇ ਆ, ਭੋਗ ਤੋਂ ਉਪਰੰਤ ਮੁੜ ਕੇ ਅਖਾੜਾ ਕੱਢਿਆ ਜਾਂਦਾ।
ਤੇ
ਕਿੰਨੇ ਕਿੰਨੀ ਕਿੰਨੀ ਏਜ ਦੇ ਜਾਂ ਫਿਰ ਕਿੰਨੇ ਕਿੰਨੇ ਕਿਲੋਆਂ ਦੇ ਜਿਹੜੇ ਚੱਲ ਰਹੇ?
ਇਹ ਸਾਰੇ ਵੱਡੇ ਓਪਨ ਲੈਵਲ ਦੇ ਵੀ ਆ, ਬੱਚੇ ਵੀ ਆ ਤੇ ਵਿੱਚ ਯੰਗ ਮੈਨ ਮੁੰਡੇ ਵੀ, ਆਪਣੇ ਅਖਾੜਿਆਂ ਦੇ ਵੱਖੋ ਵੱਖਰੇ ਵੇਟਾਂ ਦੇ ਮੁੰਡੇ ਖੇਡਦੇ ਆ ਤੇ ਛਿੰਝ ਮੇਲਾ ਕਰਵਾਇਆ ਜਾਂਦਾ ਹਰ
ਸਰ, ਜਿਹੜੇ ਦਰਸ਼ਕ ਦੇਖਣ ਆਉਂਦੇ ਦੂਰੋਂ ਦੂਰੋਂ, ਉਹਨਾਂ ਵਾਸਤੇ ਪ੍ਰਬੰਧਕਾਂ ਵੱਲੋਂ ਕੀ ਪ੍ਰਬੰਧ ਕੀਤੇ ਗਏ ਨੇ?
ਸਾਰਾ ਪ੍ਰਬੰਧ ਲਾਇਆ ਗਿਆ ਜੀ। ਇਹ ਆਪਣੇ ਖੇਡ ਸਟੇਡੀਅਮ ਕੁਲਾਰ ਜੋ ਬਾਪੂ ਖਜਾਨ ਸਿੰਘ ਦੀ ਯਾਦ 'ਚ ਕਰਵਾਇਆ ਜਾਂਦਾ, ਉੱਥੇ ਹਰ ਸਾਲ ਮੇਲਾ ਇਹ, ਤੇ ਉੱਥੇ ਕੁਰਸੀਆਂ, ਮੇਜ਼, ਜਿੰਨਾ ਵੀ ਪ੍ਰਬੰਧ ਹੋ ਸਕਦਾ ਸਾਡੇ ਗ੍ਰਾਮ ਪੰਚਾਇਤ ਕੁਲਾਰ ਵੱਲੋਂ, ਸਮੂਹ ਨਗਰ ਨਿਵਾਸੀ, NRI ਵੀਰ ਸਾਰੇ ਰਲ ਮਿਲ ਕੇ ਇਹ 'ਚ ਵੱਡਾ ਵਡਮੁੱਲਾ ਯੋਗਦਾਨ ਪਾ ਕੇ ਇਸ ਛਿੰਝ ਮੇਲੇ ਨੂੰ ਅਸੀਂ ਵੱਧ ਤੋਂ ਵੱਧ ਕਰਵਾ ਕੇ ਤੇ ਪ੍ਰਮਾਤਮਾ ਦੀਆਂ ਖੁਸ਼ੀਆਂ ਲੈਣਾ ਚਾਹੁੰਦੇ, ਜੋ ਸਾਡੇ ਬਜ਼ੁਰਗਾਂ ਤੋਂ ਰੋਹ ਰੀਤ ਚੱਲੀ ਆ ਰਹੀ ਆ, ਉਹ ਤੋਂ ਅਸੀਂ ਬਣਾਉਂਦੇ।
ਜੇਤੂ ਟੀਮਾਂ ਲਈ ਕਿਹੜੇ ਕਿਹੜੇ ਇਨਾਮ ਜਿਹੜੇ ਨੇ ਰੱਖੇ ਗਏ?
ਇਹ ਵੱਡੇ ਲੈਵਲ ਤੇ 1,10,000 ਰੁਪਈਆ ਜੇਤੂ ਪਟਕੇ ਨੂੰ ਆ, ਵੱਡੇ ਲੈਵਲ ਦੇ ਲੱਖਾਂ ਰੁਪਈਆ ਤੋਂ ਉੱਪਰ ਇਨਾਮ ਦਿੱਤੇ ਜਾਣਗੇ ਜੀ।
ਸਰ, ਪਹਿਲੇ ਸਮੇਂ ਦੀ ਛਿੰਝ ਨੂੰ ਤੇ ਹੁਣ ਦੀ ਛਿੰਝ ਨੂੰ ਤੁਸੀਂ ਕਿੱਦਾਂ ਵੇਖਦੇ ਹੋ?
ਇਦਾਂ ਆ, ਹੁਣ ਇਦਾਂ ਆ ਵੀ ਗਾਂਹ ਦੀ ਗਾਂਹ ਖੇਡ ਮੇਲਿਆਂ ਵਿੱਚ ਹਰੇਕ ਤਰ੍ਹਾਂ ਦਾ ਬਦਲਾਅ ਆ ਗਿਆ ਵਾ। ਹੁਣ ਥੋੜਾ ਯੰਗ ਮੈਨ ਨੌਜਵਾਨ ਜ਼ਿਆਦਾ ਆ ਇਹਦੇ ਵਿੱਚ, ਤੇ ਬਾਕੀ ਪਹਿਲਾਂ ਜਦੋਂ ਅਖਾੜੇ ਲੱਗਦੇ ਸੀ ਉਦੋਂ ਹੋਰ ਹਿਸਾਬ ਕਿਤਾਬ ਸੀ, ਹੁਣ ਥੋੜਾ ਮੀਡੀਆ ਦਾ ਯੁੱਗ ਆ। ਉਦੋਂ ਇੰਨਾ ਜ਼ਿਆਦਾ ਅੱਗੇ ਹੋ ਕੇ ਨਹੀਂ ਸੀ ਕੋਈ ਖੇਡਦਾ, ਬੜੇ ਆਪੋ ਆਪਣੇ ਸ਼ੌਕ ਹੁੰਦੇ ਸੀਗੇ, ਕਈ ਤਰ੍ਹਾਂ ਦੀਆਂ ਜਿੱਦਾਂ ਬੈਠਕਾਂ ਕੱਢਣੀਆਂ, ਡੰਡ ਮਾਰਨੇ। ਹੁਣ ਜਿਹੜੀਆਂ ਕੁਸ਼ਤੀਆਂ ਤੇ ਕਬੱਡੀ ਆ, ਇਹ ਬਹੁਤ ਵੱਡੇ ਲੈਵਲ ਤੇ, ਜਿਹਨੂੰ ਆਪਾਂ ਕਹਿ ਸਕਦੇ ਆ ਮੀਡੀਆ ਦਾ ਯੁੱਗ ਆ, ਬਹੁਤ ਅੱਗੇ ਨਿਕਲ ਗਈ ਆ।
ਸਰ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ?
ਅਸੀਂ ਤੇ ਇਹ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਨੌਜਵਾਨ ਪੀੜ੍ਹੀ ਨਸ਼ਿਆਂ ਨੂੰ ਛੱਡ ਕੇ ਆਪਣੀ ਸਿਹਤ ਨੂੰ ਸੰਭਾਲੇ। ਜੇ ਸਭ ਤੋਂ ਪਹਿਲਾਂ ਬੰਦੇ ਦੀ ਸਿਹਤ ਆ ਤੇ ਸਾਰਾ ਕੁਝ ਆ, ਜੇ ਸਿਹਤ ਨਹੀਂ ਤੇ ਕੁਝ ਵੀ ਨਹੀਂ। ਸੋ ਅਸੀਂ ਤੇ ਇਹ ਬੇਨਤੀ ਕਰਾਂਗੇ ਨੌਜਵਾਨ ਪੀੜ੍ਹੀ ਨੂੰ ਵੱਧ ਤੋਂ ਵੱਧ ਆਪਣੀ ਸਿਹਤ ਨੂੰ ਸੰਭਾਲੋ, ਨਸ਼ਿਆਂ ਨੂੰ ਛੱਡ ਕੇ ਕੁਸ਼ਤੀਆਂ, ਖੇਡਾਂ, ਕਬੱਡੀ, ਜਿੰਨੀਆਂ ਵੀ ਖੇਡਾਂ ਤੁਸੀਂ ਆਪਣੇ ਸਰੀਰ ਤੌਰ ਤੇ, ਹੁਣ ਤੇ ਜ਼ਿਆਦਾ ਕਰਕੇ ਮੋਬਾਈਲ ਤੇ ਲੋਕ ਖੇਡੀ ਜਾਂਦੇ ਆ, ਸੋ ਮੈਂ ਬੇਨਤੀ ਕਰੂੰਗਾ ਵੀ ਤੁਸੀਂ ਅਖਾੜਿਆਂ 'ਚ ਆ ਕੇ ਵੀ ਖੇਡਣ ਦੀ ਕੋਸ਼ਿਸ਼ ਕਰੋ। ਹਾਂਜੀ।
ਠੀਕ ਹੈ।
ਠੀਕ।